ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਬੈਲਟ ਹੈ ਸਲਵਾਰ ਦੀ ਲਾਈਨਿੰਗ ਵਾਲੀ। ਆਪਾਂ ਆਹ ਨੀਚੇ ਦੋ ਤਹਿ ਇਹਦੀਆਂ ਰੱਖ ਲਈਆਂ ਬੈਲਟ ਦੀਆਂ, ਆਹ ਲਾਈਨਿੰਗ ਆ, ਠੀਕ ਆ। ਦੋ ਤਹਿ ਇਹਦੇ ਨਾਲ ਮਿਲਾ ਕੇ ਇੱਧਰੋਂ ਸਿੱਧੀਆਂ ਇਹ ਰੱਖ ਲੈਣੀਆਂ। ਆਹ ਲਾਈਨਿੰਗ ਦੇਖੋ ਆਪਾਂ ਕਿੰਨੀ ਘੱਟ ਰੱਖੀ ਇੱਥੋਂ, ਇਹ ਆਪਾਂ ਰੱਖੀ ਆ ਸਵਾ ਦੋ ਇੰਚ ਘੱਟ ਰੱਖੀ ਆ, ਕਿਉਂਕਿ ਲਾਈਨਿੰਗ ਘੱਟ ਰੱਖਣੀ ਚਾਹੀਦੀ ਹੈ, ਨਹੀਂ ਤਾਂ ਫਿਰ ਨੇਫੇ 'ਚ ਨਾ ਨਾਲਾ ਨਹੀਂ ਪੈਂਦਾ ਹੁੰਦਾ। ਇਸ ਤਰ੍ਹਾਂ ਜਦੋਂ ਮੋੜਾਂਗੇ ਆਪਾਂ, ਨੇਫਾ ਇੱਥੋਂ ਖਾਲੀ ਰਹਿ ਜਾਊਗਾ ਅਤੇ ਨਾਲਾ ਵਧੀਆ ਪੈ ਜਾਊਗਾ। ਹੁਣ ਆਪਾਂ ਇਹਨੂੰ ਬਣਾਉਣੇ ਆ, ਤੈਨੂੰ ਦੱਸਦਾ ਤੁਹਾਨੂੰ ਵੀ ਆਪਾਂ ਇਹਨੂੰ ਲਾਈਨਿੰਗ ਨੂੰ ਅਟੈਚ ਕਿਵੇਂ ਕਰਨਾ। ਹਾਂਜੀ, ਆਹ ਦੇਖੋ, ਨੀਚੇ ਕੱਪੜਾ ਮੇਨ ਰੱਖ ਲਿਆ, ਉੱਪਰ ਲਾਈਨਿੰਗ ਰੱਖ ਲਈ ਹੈ। ਦੋ ਨੰਬਰ ਦਾ ਵਖਾ ਰੱਖਿਓ, ਦੋ ਜਾਂ ਢਾਈ ਦਾ ਹੱਦ, ਯਾਨੀ ਬਰੀਕ ਰੱਖਿਓ। ਕਹਿਣ ਦਾ ਮਤਲਬ ਇਹ ਆ ਵੀ ਜਦੋਂ ਗੁੰਮ ਹੋ ਜਾਣਾ ਬਾਅਦ ਚੋਂ ਕਿਤੇ ਟੁੱਟੇ ਨਾ ਇਹ, ਫਿਰ ਸਿਲਾਈ ਪੱਕੀ ਕਰਨੀ ਬਾਅਦ 'ਚੋਂ ਮੁਸ਼ਕਲ ਹੋ ਜਾਂਦੀ ਹੈ, ਠੀਕ ਆ। ਆਪਾਂ ਸਿਲਾਈ ਇੱਕ ਲਾ ਲੈਣੀ ਹੈ ਅਤੇ ਆਹ ਦੇਖੋ ਇੱਥੋਂ ਤੱਕ ਲਿਆਂਦੀ। ਇਹ ਇੱਥੋਂ ਆਪਾਂ ਰੱਖ ਲੈਣੀ ਆ ਡੇਢ ਪੌਣੇ ਦੋ ਇੰਚ ਦੀ ਚਿੜੀ, ਠੀਕ ਆ। ਆਪਾਂ ਇਹਨੂੰ ਇੱਥੋਂ ਪੱਕਾ ਕਰ ਲੈਣਾ। ਇਹ ਲੱਗ ਗਈ ਸਿਲਾਈ ਚਿੜੀ ਵਾਲੀ ਸਾਈਡ ਦੀ। ਇਹ ਤੁਹਾਨੂੰ ਹੁਣ ਬੈਕ ਆਹ ਦੇਖੋ, ਇੱਦਾਂ ਬੈਲਟ ਨੂੰ ਗੁੰਮ ਕਰਨ ਲਈ ਆਪਾਂ ਆਹ ਨੀਚੇ ਕੱਪੜਾ ਰੱਖ ਲਿਆ, ਦੋ ਤਹਿ ਆ, ਦੋ ਤਹਿਆਂ ਉੱਤੇ ਲਾਈਨਿੰਗ ਦੀਆਂ, ਇੱਧਰੋਂ ਵੀ ਐਂ ਸਿਲਾਈ ਮਾਰ ਲੈਣੀ ਆ, ਠੀਕ ਆ। ਇੱਥੋਂ ਆਪਾਂ ਚਿੜੀ ਛੱਡ ਦਿੱਤੀ, ਇੱਧਰੋਂ ਡੇਢ ਪੌਣੇ ਦੋ ਇੰਚ ਆਪਾਂ ਛੱਡ ਲੈਣੀ ਜਿੰਨੀ ਚਿੜੀ ਬਣਾਉਣੀ ਆ, ਠੀਕ ਆ। ਫੜ ਲਿਆ ਜੀ। ਹੁਣ ਹੁਣ ਆਪਾਂ ਦੇਖੋ, ਇਹ ਇਹਨੂੰ ਇੱਧਰੋਂ ਫੜ ਲੈਣਾ ਅਤੇ ਇਹਨੂੰ ਇੱਧਰੋਂ ਫੜ ਲੈਣਾ। ਆਹ ਦੇਖੋ, ਇਹ ਆਹ ਦੇਖੋ, ਇਹਨੂੰ ਇੱਦਾਂ ਸਿੱਧਾ ਕਰ ਲੈਣਾ। ਆਹ ਦੇਖੋ, ਠੀਕ ਹੈ, ਆਹ ਆ ਗਿਆ ਸਿੱਧਾ ਇੱਦਾਂ, ਠੀਕ ਹੈ। ਇੱਧਰੋਂ ਆ ਗਿਆ ਆਹ, ਠੀਕ ਹੈ, ਇੱਧਰੋਂ ਵੀ ਗੁੰਮ ਹੋ ਗਈ, ਇੱਧਰੋਂ ਵੀ ਗੁੰਮ ਹੋ ਗਈ, ਠੀਕ ਹੈ। ਇਹਨੂੰ ਇੱਦਾਂ ਸਿੱਧਾ ਕਰਾਂਗੇ ਜਦ ਆਪਾਂ ਵਿਚਾਲੇ ਪੱਲੇ ਲਾਈਨਿੰਗ ਦੇ ਫੜ ਕੇ, ਇਸ ਤਰ੍ਹਾਂ ਸਿੱਧੀ ਹੋ ਜਾਣੀ ਆ। ਅਤੇ ਇੰਨੀ ਲਾਈਨਿੰਗ ਘੱਟ ਰੱਖਿਆ ਕਰੋ। ਇਹ ਤਰੀਕਾ ਜੀ ਬੈਲਟ ਨੂੰ ਲਾਈਨਿੰਗ ਲਾਉਣ ਦਾ।